ਹਾਏ ਹਾਏ, ਆ ਸਾਰੀ ਬਾਜੀ ਪੁੱਠੀ ਪੈ ਗਈ ਆ। ਮੈਂ ਕਰਾਂ ਤੇ ਕਰਾਂ ਕੀ? ਇਹ ਜਿਹੜਾ ਸਾਰਾ ਕਾਰਨਾਮਾ ਨਾ, ਇਹ ਸਾਰਾ ਪ੍ਰਭ ਦਾ ਵਾ। ਐਡੀ ਹੈਗੀ ਆ ਨਾ, ਮੈਨੂੰ ਕੁਛ ਕਹੀ ਜਾਂਦੀ ਆ ਤੇ ਮੇਰੀ ਪਿੱਠ ਪਿੱਛੇ ਕੁਛ ਕਰੀ ਜਾਂਦੀ ਆ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਦਲਜੀਤ ਦੇ ਭਰਾ ਨੂੰ ਕਿਹਨੇ ਦੱਸਿਆ। ਫਿਰ ਮੈਂ ਉਹਨੂੰ ਇਹ ਕਹਿੰਦਾ ਸੁਣਿਆ ਸੀ ਵੀ ਕਿਸੇ ਆਂਟੀ ਨੇ ਫੋਨ ਕੀਤਾ ਸੀ ਮੈਨੂੰ। ਇਹਦਾ ਮਤਲਬ ਇਹ ਆ ਵੀ ਹੋਰ ਤੇ ਕੋਈ ਹੈ ਨਹੀਂ ਆ ਇੰਨੇ ਜੋਗਾ ਵੀ ਉਹਦੇ ਪੇਕਿਆਂ ਤੱਕ ਜਾਵੇ। ਇਹ ਸਾਰੇ ਕਾਰਨਾਮੇ ਇਹਦੇ ਹੀ ਆ। ਇੱਥੇ ਤੇ ਹੁਣ ਮੈਨੂੰ ਇੰਨਾ ਗੁੱਸਾ ਵਾ ਨਾ, ਇੱਥੇ ਹੁਣ ਮੈਂ ਬੰਬ ਵਾਂਗੂ ਫਟਣਾ ਵਾ ਤੇ ਫੇਰ ਇਹਨੂੰ ਪਤਾ ਲੱਗਣਾ ਵਾ। ਹੁਣ ਕਰਾਂ ਕੀ? ਬਾਜੀ ਤੇ ਪੈ ਗਈ ਪੁੱਠੀ। ਮੁੰਡਾ ਤੇ ਡਟ ਕੇ ਬੈਠਾ ਵਾ, ਮੈਂ ਵਿਆਹ ਨੂੰ ਖੜਨਾ ਹੀ ਖੜਨਾ। ਤੇ ਜੇ ਇਹ ਵਿਆਹ ਚਲ ਗਈ ਤੇ ਫਿਰ ਮੇਰੇ ਕੀਤੇ ਦਾ ਕੀ ਫਾਇਦਾ ਹੋਇਆ? ਨਾਲੇ ਉਲਟਾ ਆਪਣੇ ਗਾਲਾ ਸਾਰਾ ਕੰਮ ਪਾ ਲਿਆ ਅੰਤਰਾ। ਮੈਂ ਜਿਉਂ ਸਵੇਰ ਤੋਂ ਉੱਠਦੀ ਆ, ਕੁੱਤਿਆਂ ਵਾਲੀ ਹਾਲਤ ਹੋਈ ਹੈ ਮੇਰੀ ਫਿਰ ਫਿਰ ਕੇ। ਕਿਹੜੇ ਪਾਸੇ ਜਾਵਾਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਇਦਾਂ ਕਰਦੀ ਆ, ਉਹਨਾਂ ਦੇ ਘਰ ਜਾਂਦੀ ਆ ਤੇ ਉੱਥੇ ਜਾ ਕੇ ਨਾ ਉਹਨੂੰ ਤੇ ਮੱਤ ਦੇਵਾਂ ਜਦ ਚੱਜ ਨਾਲ ਵੀ ਕਿੱਦਾਂ ਕਿਸੇ ਦੇ ਘਰ ਪੁਆੜੇ ਪਾਈਦੇ ਆ। ਪਹਿਲਾਂ ਹੋ ਕੇ ਹੀ ਆਉਣੀ ਆ, ਹੁਣ ਤੇ ਚੈਨ ਨਹੀਂ ਆਉਣਾ ਮੈਨੂੰ। ਪਤਾ ਨਹੀਂ ਚਤਰੋ ਕਿੱਥੇ ਵੜੀ ਆ। ਰਸੋਈ 'ਚ ਵੀ ਹੈ ਨਹੀਂ ਆ, ਇੱਧਰ ਵੀ ਨਹੀਂ ਗਈ। ਕੋਈ ਨਹੀਂ, ਅੱਜ ਇਹਦੀ ਪਾਲਿਸ਼ ਕਰਕੇ ਜਾਣਾ ਮੈਂ, ਏਦਾਂ ਨਹੀਂ ਮੈਂ ਜਾਂਦੀ। ਪ੍ਰਭ ਭੈਣ ਜੀ।
ਹਾਂਜੀ, ਕੌਣ?
ਲੈ ਦੱਸ, ਇੱਧਰ ਵੜੀ ਆ?
ਲੈ ਜੀਵਨ ਭੈਣ ਆਈ ਆ। ਆਹੋ, ਆ ਜਾਓ।
ਆ ਗਈ।
ਕੀ ਹਾਲ ਵਾ? ਬਹਿ ਜਾਓ।
ਹਾਲ ਹੂਲ ਕਾਹਦੇ ਆ? ਹੈ?
ਇੱਧਰ ਨਾ ਗੰਦ ਬੜਾ ਪਿਆ ਸੀਗਾ ਤੇ ਮੈਂ ਕਿਹਾ ਚੱਲ ਝਾੜ ਝੂੜ ਦਿੰਨੀ ਆ, ਘੱਟਾ ਬੜਾ ਹੁੰਦਾ ਵਾ।
ਅੱਛਾ ਅੱਛਾ ਅੱਛਾ।
ਆਹੋ, ਹੋਰ ਸੁਣਾਓ, ਕਿੱਦਾਂ ਜੇ ਸਿਹਤਾਂ?
ਸਿਹਤਾਂ ਸੁੱਤਾਂ ਕੀ ਕਰਨੀਆਂ ਵਾ, ਹੈ?
ਹਾਂ,
ਇਹੋ ਜਿਹੀਆਂ ਸਿਹਤਾਂ ਨਾਲ ਚੰਗਾ ਬੰਦਾ ਮਰੀ ਜਾਵੇ।
ਚੱਲ ਬਹਿ, ਮੈਂ ਪਾਣੀ ਲੈ ਕੇ ਆਉਂਦੀ ਨੀ, ਗਰਮ ਕਰ ਤੋ। ਮੈਂ ਪੀ ਪਈ ਆ।
ਨਹੀਂ, ਪਾਣੀ ਨੀ ਗਾ ਪੀਣਾ, ਮੈਂ ਪੀ ਕੇ ਆਈ ਆਪਣੇ ਘਰੋਂ।
ਲੈ ਦੱਸ, ਕਿਹੋ ਜਿਹੀ ਗੱਲਾਂ ਕਰੀ ਜਾਣੀ ਹੈ? ਆਪਣੇ ਘਰੋਂ ਤਾਂ ਸਾਰੇ ਪੀ ਕੇ ਆਉਂਦੇ ਆ, ਤੇ ਘੁੱਟ ਮੈਂ ਪਿਆਲ ਦੇਣੀ, ਫਿਰ ਕੀ ਹੋਊਗਾ?
ਨਹੀਂ, ਮੈਨੂੰ ਇੱਕ ਗੱਲ ਦੱਸ ਵੀ ਤੂੰ ਮੇਰੇ ਨਾਲ ਦੁਸ਼ਮਣੀ ਕੱਢਣ ਡਈ ਆ ਕੋਈ?
ਹਾਂ, ਲੈ ਦੱਸ ਹੈ ਕੁੜੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਹੈ ਗੱਲ ਸਿੱਧੀ ਸਿੱਧੀ ਕਰ ਮੇਰੇ ਨਾਲ। ਜਦੋਂ ਦੀ ਆਈ ਐ ਤਾਂ ਕਿਤੇ ਧੱਪ ਚੜਿਆ ਤੈਨੂੰ। ਦੱਸ ਤੇ ਸਹੀ, ਗੱਲ ਕੀ ਆ?
ਨਾ ਧੱਪ ਚੜੇ ਨਾ, ਹੈ? ਮੈਨੂੰ ਇਹ ਦੱਸ ਵੀ ਮੇਰੀ ਨਹੁੰ ਦੇ ਪੇਕੇ ਫੋਨ ਤੂੰ ਹੀ ਕੀਤਾ ਸੀ ਨਾ?
ਨੀ ਹੱਦ ਹੋ ਗਈ ਤੇਰੇ ਵਾਲੀ। ਤੂੰ ਫੋਨ ਨੰਬਰ ਦਿੱਤਾ ਸੀ ਮੈਨੂੰ ਉਹਦੇ ਪੇਕਿਆਂ ਦਾ ਕਿ ਜਾਂ ਤੇਰੀ ਨੂੰਹ ਨੇ ਦਿੱਤਾ ਸੀਗਾ? ਮੇਰੇ ਕੋਲ ਕਿੱਥੋਂ ਆਏ ਨੰਬਰ ਉਹਦੇ?
ਉਹਦਾ ਭਰਾ ਪਤਾ ਕੀ ਕਹਿਣਾ ਦਲਜੀਤ ਨੂੰ?
ਹਾਂ।
ਉਹ ਨਾ ਤੁਹਾਡੇ ਗੁਆਂਢੋਂ ਕੋਈ ਆਂਟੀ ਆ, ਉਹਨੇ ਫੋਨ ਕਰਕੇ ਦੱਸਿਆ ਤੇਰੀ ਭੈਣ ਦੀ ਬਾਂਹ ਟੁੱਟ ਗਈ ਆ।
ਅੱਛਾ, ਨਹੀਂ ਦੱਸ ਵੀ ਤੇਰੇ ਕੋਲ ਮੈਂ ਕਦੀ ਨੰਬਰ ਮੰਗਾ ਤੇ ਪੇਕਿਆਂ ਦਾ, ਜਾਂ ਆਪਣੀ ਨੂੰਹ ਨੂੰ ਪੁੱਛੀ ਆ ਉਹਨੂੰ ਮੈਂ ਕਦੀ ਕਿਹਾ ਵਾ?
ਆਹੋ।
ਕਦੀ ਨਹੀਂ ਮੰਗਿਆ ਹੈ। ਤੇ ਮੈਂ ਉੱਥੇ ਕਿੱਥੇ ਪਹੁੰਚ ਜਾਣਾ ਸੀ ਦੱਸ? ਆਪਣੇ ਘਰ ਬੈਠੀ ਆ ਮੈਂ, ਤੇ ਮੈਂ ਕਿੱਥੋਂ ਦੱਸਦਾ ਉਹਨੂੰ? ਕੋਈ ਹੋਰ ਪਿੰਡ 'ਚ ਹੈ ਨਹੀਂ, ਦੁਨੀਆ ਨਹੀਂ ਵਸਦੀ, ਹੋਰ ਕਿਸੇ ਨੇ ਕਰਤੀ ਹੋਊਗੀ। ਮੈਂ ਹੀ ਰਹਿ ਗਈ ਆ ਦੱਸ ਗਵਾਂਢ ਤੇਰੇ, ਹੋਰ ਕੋਈ ਨਹੀਂ ਹੈਗਾ ਤੇਰਾ ਗਵਾਂਢੀ?
ਹਾਏ ਹਾਏ ਅੜੀਏ, ਫਿਰ ਮੈਨੂੰ ਇੱਕ ਗੱਲ ਦੱਸ ਵੀ ਇਹ ਕਰਤੂਤ ਕਿਹਨੇ ਕੀਤੀ ਆ?
ਹੱਦ ਹੀ ਹੋ ਗਈ ਤੇਰੇ ਵਾਲੀ ਵੀ। ਹਾਂ, ਨੀ ਤੂੰ ਤੇ ਮੂੰਹ ਚੁੱਕ ਕੇ ਮੇਰਾ ਨਾਂ ਸਿੱਧਾ ਹੀ ਲਾਉਣ ਡਈ ਆ।
ਨਹੀਂ, ਮੈਂ ਸਿੱਧਾ ਨਹੀਂ ਲਾਇਆ, ਕਰਾਂ ਕੀ, ਗੁੱਸਾ ਵੀ ਤੇ ਆਪਣਿਆਂ ਦਾ ਹੁੰਦਾ ਵਾ।
ਹਾਂ, ਦੱਸ ਹੱਦ ਹੋ ਗਈ ਤੇਰੇ ਵਾਲੀ। ਗੁੱਸਾ ਕਰਨਾ ਕਿ ਤਰੀਕੇ ਨਾਲ ਕਰ, ਪਹਿਲਾਂ ਮੈਨੂੰ ਪੁੱਛ ਤੇ ਲੈ ਵੀ ਤੂੰ ਫੋਨ ਕੀਤਾ ਸੀ ਕਿ ਨਹੀਂ ਕੀਤਾ ਸੀਗਾ। ਹੈ ਤੂੰ ਤਾਂ ਸਿੱਧਾ ਹੀ ਆ ਕੇ ਮੇਰੇ ਤੇ ਚੜ ਗਈ ਆ।
ਫੇਰ ਪਿੰਡ ਦਾ ਔਂਤਰੇ ਨਿਆਣਿਆਂ ਤੱਕ ਖਬਰ ਲੈਣ ਆਉਣ ਡਏ ਆ। ਮੇਰੇ ਭਾ ਦੀ ਤੇ ਬਿਪਤਾ ਹੀ ਪੈ ਗਈ ਆ। ਸਵੇਰੇ ਉੱਠਦੀ ਆ ਤੇ ਬੇਦਲ ਹੋ ਕੇ ਸ਼ਾਮਾਂ ਨੂੰ ਡਿੱਗ ਪੈਂਦੀ ਮੰਜੇ ਤੇ। ਏਦਾਂ ਹੀ ਸਾਰਾ ਦਿਨ ਮੇਰਾ ਲੰਘ ਜਾਂਦਾ ਵਾ।
ਇਹ ਤਾਂ ਤੈਨੂੰ ਮੈਂ ਕੰਮ ਉਦੋਂ ਹੀ ਕਿਹਾ ਸੀਗਾ ਵੀ ਉਹ ਤਾਂ ਹੁਣ ਗਈ ਪੈ, ਹੁਣ ਤੈਨੂੰ ਨਿਆਣਿਆਂ ਵਾਂਗੂ ਸਾਂਭਣੀ ਪੈਣੀ ਆ, ਹੋਰ ਕਿਹਨੇ ਕਰਨਾ ਵਾ? ਕਿਹੜਾ ਤੇਰੇ ਨਾਲ ਕੋਈ ਹੈਗਾ ਹੋਰ ਕੋਈ? ਏਦਾਂ ਕਰ, ਕੋਈ ਕੰਮ ਵਾਲੀ ਰੱਖ ਲੈ ਚਾਰ ਦਿਨ, ਚੱਲ ਉਹ ਲੱਗ ਕੇ ਰੋਟੀ ਪਾਣੀ ਕਰ ਜਾਇਆ ਕਰੂਗਾ। ਹੁਣ ਜਿੰਨੂੰ ਪਤਾ ਲੱਗਾ ਉਹਨੇ ਤੇ ਪਤਾ ਲੈਣ ਆਉਣਾ ਹੀ ਆ, ਤੇ ਜੇ ਕੋਈ ਨਾ ਆਏ ਤਾਂ ਵੀ ਗੁੱਸਾ ਕਰਨਾ ਤੂੰ ਕਿ ਫਲਾਣਾ ਨਹੀਂ ਆਇਆ, ਢਿੰਗੜਾ ਨਹੀਂ ਆਇਆ।
ਕੰਮ ਵਾਲੀਆਂ ਕਿੱਥੇ ਲੱਭਦੀਆਂ ਵਾ? ਉਹਨਾਂ ਦੀਆਂ ਅੱਖਾਂ ਮੱਥੇ ਤੇ ਆ, ਪਤਾ ਵਾ ਨਾ, ਕੋਈ ਨਹੀਂ ਕੰਮ ਕਰਕੇ ਰਾਜੀ ਅੱਜ ਕੱਲ੍ਹ।
ਚੱਲ ਚਾਰ ਪੈਸੇ ਵੱਧ ਦੇ ਦੇ, ਆ ਹੀ ਜਾਣੀਆਂ ਵਾ। ਫਿਰ ਕੀ ਹੋਇਆ, ਉਹਨਾਂ ਦੋ ਤਿੰਨ ਘੰਟੇ ਲਾ ਜਾਇਆ ਕਰ, ਸਾਰਾ ਦਿਨ ਨਾ ਰਹੀ, ਕੀ ਕਰਨਾ ਫਿਰ? ਨਹੀਂ ਤੇ ਆਹ ਜਿਹੜੀ ਤੂੰ ਨਵੀਂ ਗੱਲ ਕਰਨ ਡਈ ਪੇਕਿਆਂ ਵਾਲੀ, ਇਹ ਕਿਹਨੇ ਦੱਸਿਆ ਤੈਨੂੰ?
ਉਹਦਾ ਭਰਾ ਹੀ ਡਿਆ ਸੀ ਕਹਿਣ। ਆਂਦਾ ਤੁਹਾਡੇ ਇੱਥੋਂ ਗਵਾਂਢੋਂ ਕੋਈ ਆਂਟੀ, ਮੈਨੂੰ ਉਹਨੇ ਫੋਨ ਕਰਕੇ ਦੱਸਿਆ ਵਾ ਵੀ ਮੈਂ ਉਹਨਾਂ ਦੇ ਪਿੰਡੋਂ ਹੀ ਬੋਲਦੀ ਆ।
ਅੱਛਾ
ਤੇ ਮੇਰੀ ਸੂਈ ਸਿੱਧੀ ਤੇਰੇ ਤੇ ਆ ਗਈ।
ਅੱਛਾ, ਲੈ ਹੱਦ ਹੀ ਹੋ ਗਈ।
ਇਹਦੇ ਵਿੱਚ ਗੁੱਸੇ ਵਾਲੀ ਕਿਹੜੀ ਗੱਲ ਵਾ? ਮੈਂ ਤੇ ਇਹ ਸੋਚਿਆ ਵੀ ਪ੍ਰਭ ਹੀ ਆ ਮੇਰੇ ਲਾਗੇ ਤੇ ਆਉਣ ਜਾਣ ਤੇ ਮੇਰਾ ਉਹਦੇ ਨਾਲ ਹੀ ਆ ਸਾਰਾ, ਹੋਰ ਤੇ ਮੈਂ ਕਦੀ ਕਿਸੇ ਦੇ ਘਰ ਗਈ ਵੀ ਨੀ ਗੀ।
ਦੱਸ, ਕੋਈ ਚੰਗੀ ਗੱਲ ਹੋਊਗੀ ਨਾ ਉਹ ਤੇ ਨਾ ਤੇਰਾ ਪ੍ਰਭ ਦਾ ਜ਼ਬਾਨ ਦਾ ਨਾਂ ਆਉਣਾ। ਇਹੋ ਜਿਹੀਆਂ ਜਦੋਂ ਗੱਲਾਂ ਹੁੰਦੀਆਂ ਝੱਟ ਪ੍ਰਭ ਤੇਰੇ ਦਿਮਾਗ ਚੜ ਜਾਂਦੀ ਆ। ਏਦਾਂ ਨਹੀਂ ਹੋ ਸਕਦਾ, ਲੱਗੀ ਸਮਝ? ਜਿੱਦਾਂ ਮਰਜ਼ੀ ਆ ਨਾ, ਹੈ ਤੇ ਤੇਰੀ ਮੈਂ ਆਪਣੀ ਆ, ਮੈਂ ਕੋਈ ਬੇਗਾਨੀ ਤੇ ਨਹੀਂ ਆ। ਹੋਊ ਕਿਸੇ ਨੇ ਪਿੰਡ ਚੋਂ ਮੂੰਹ ਮਾਰਤਾ ਹੋਊਗਾ ਤੇ ਦੱਸ ਡਿੱਗ ਪਈ ਆ, ਸੱਟ ਫੇਟ ਤੇ ਲੱਗ ਹੀ ਜਾਂਦੀ, ਇਹ ਚ ਵੱਡੀ ਗੱਲ ਕਿਹੜੀ ਜੇ ਪਤਾ ਲੱਗ ਵੀ ਗਿਆ ਤੇ।
ਚੱਲ ਉਹ ਛੱਡ ਹੁਣ ਤੂੰ ਉਹਨਾਂ ਗੱਲਾਂ ਤੇ ਪਾ ਮਿੱਟੀ, ਤੇ ਹੁਣ ਮੈਨੂੰ ਇੱਕ ਸਕੀਮ ਦੇ ਮੇਰੀ ਭੈਣ।
ਹੂੰ ਹੂੰ
ਮੈਂ ਤੇ ਏਡੀ ਤੰਗ ਵਾਂ ਨਾ, ਅਜੇ ਬਾਂਹ ਟੁੱਟੀ ਆ, ਗਲ 'ਚ ਪਾਈ ਫਿਰਨ ਡਈ ਆ, ਤੇ ਫਿਰ ਵੀ ਪਤਾ ਕੀ ਆਂਦੀ ਆ, ਸਵੇਰੇ ਜਾਵਾਂਗੇ ਤੇ ਸ਼ਾਮਾਂ ਨੂੰ ਆ ਜਾਂਗੇ।
ਹੂੰ ਹੂੰ
ਵਿਆਹ ਤੇ ਸੂਈ ਉੱਥੇ ਰੱਖੀ ਅਗਲੀ ਨੇ।
ਅੱਛਾ, ਹਾਂ ਹਾਏ ਕੁੜੇ ਦੱਸ, ਤੇ ਮੁੰਡਾ ਨੀ ਕੁਛ ਆਂਦਾ?
ਆਹੋ। ਨਹੀਂ, ਮੁੰਡੇ ਨੇ ਕੀ ਕਹਿਣਾ, ਉਹ ਤੇ ਮਗਰ ਮਗਰ ਦੁੰਬ ਹਿਲਾਉਂਦਾ ਫਿਰਦਾ ਉਹਦੇ।
ਹੂੰ
ਜੇ ਉਹ ਕਾਹੇ ਜੋਗਾ ਹੋਵੇ ਤੇ ਫਿਰ ਮੈਨੂੰ ਕੀ ਲੋੜ ਆ ਕਹਿਣ ਦੀ।
ਲੈ ਨਹੀਂ ਤੇ ਤੂੰ ਤਾਂ ਸੱਸ ਮਾਂ ਵਾ ਤੇ ਤੂੰ ਹੀ ਉਹਨੂੰ ਥੋੜਾ ਦਬਕਾ ਮਾਰ ਤੇ ਤੂੰ ਠੀਕ ਨਹੀਂ ਆ ਤੇ ਤੂੰ ਨੀ ਘਰੋਂ ਨਿਕਲਣਾ।
ਹੂੰ, ਸੱਸ ਮਾਂ।
ਆਹੋ, ਤੇ ਜੇ ਜਾਣਾ ਤਾਂ ਮੁੰਡਾ ਇਕੱਲਾ ਹੀ ਚੱਲ ਜੇ, ਤੂੰ ਨੀ ਕਹਿ ਸਕਦੀ ਕੁਛ?
ਹਾਂ, ਮੈਂ ਕੀ ਕਹਿਣਾ ਵਾ, ਆ ਜਿਹੜਾ ਮਨਜਿੰਦਰ ਵਾ ਉਹ ਵੀ ਉਹਨਾਂ ਦੀ ਬੋਲੀ ਬੋਲਦਾ ਵਾ।
ਹੂੰ ਲੈ
ਚੱਲ ਕੋਈ ਗੱਲ ਨਹੀਂ, ਜੇ ਚੱਲ ਜਾਣਗੇ ਤੇ ਫਿਰ ਕੀ ਹੈ, ਤੈਨੂੰ ਕੀ ਤੰਗੀ ਹੈ ਇਸ ਗੱਲ ਵਿੱਚ?
ਤੇ ਫਿਰ ਤੂੰ ਤੇ ਕੁਛ ਕਰ ਹੀ ਨਹੀਂ ਸਕਦੀ ਭੋਲੀਏ, ਜਦੋਂ ਹੁਣ ਸਹੁਰੇ ਨੇ ਸਭ ਕੁਛ ਕਹਿਤਾ ਉਹੀ ਉਹਨਾਂ ਦੇ ਵੱਲ ਆ, ਤੇ ਹੁਣ ਤੂੰ ਕਿੱਦਾਂ ਡੱਕ ਪਾ ਦੇਂਗੀ? ਜਾਂ ਤੇ ਉਹ ਵੀ ਕਹਿੰਦੇ ਕਿ ਤੂੰ ਠੀਕ ਨਹੀਂ ਆ ਧੀਏ, ਤੂੰ ਘਰ ਰਹਿ, ਕੋਈ ਗੱਲ ਨਹੀਂ ਬਾਅਦ ਜਾ ਕੇ ਸ਼ਗਨ ਪਾਈ ਹੈ। ਜਦੋਂ ਉਹਨੇ ਹੀ ਹਾਂ ਛਾਂ ਮਿਲਾਤੀ ਆ ਤੇ ਹੁਣ ਤੇਰਾ ਤਾਂ ਕੋਈ ਵੱਸ ਹੀ ਨਹੀਂ ਆ, ਹੁਣ ਤੂੰ ਕੀ ਕਰੇਂਗੀ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਹੁਣ ਕਰਾਂ ਤੇ ਕਰਾਂ ਕੀ, ਮੈਨੂੰ ਕੋਈ ਮਾੜੀ ਮੋਟੀ ਸਕੀਮ ਤੇ ਦੇ ਹੁਣ।
ਲੈ ਦੱਸ, ਮੇਰੇ ਕੋਲ ਸਕੀਮਾਂ ਮੰਗਣ ਡਈ ਆ। ਆਹ ਟਾਈਮ ਆ ਤੇਰੀ ਪਾਵਰ ਵਿਖਾਲਣ ਦਾ। ਸੱਸ ਵਾ ਤੂੰ ਸੱਸ, ਸੱਸ ਹੋਣ ਦਾ ਫਾਇਦਾ ਚੁੱਕ, ਲੱਗੀ ਸਮਝ? ਉਹ ਤੇਰੀ ਨਹੁੰ ਵਾ, ਲੋਕੀ ਤੇ ਕਈ ਕੁਛ ਕਰ ਦਿੰਦੇ। ਦੱਸ ਆ ਨਿੱਕੀ ਜਿਹੀ ਗੱਲ ਨੀ ਤੇਰੇ ਕੋਲ ਸਾਂਭੀ ਜਾਣ ਡਈ। ਜੇ ਅੱਜ ਤੇਰੇ ਸਿਰ ਤੇ ਚੜ ਗਈ ਨਾ, ਉਹ ਪੇਕੇ ਚਲ ਗਈ, ਤੇ ਫੇਰ ਤੇ ਤੇਰਾ ਮੰਦਾ ਹੀ ਹਾਲ ਵਾ, ਫੇਰ ਨੀ ਉਹਨੇ ਮੰਨਣੀ ਤੇਰੀ ਕੋਈ ਗੱਲ। ਅੱਜ ਹੀ ਮੌਕਾ ਹੀ ਉਹ ਮੌਕਾ ਸਾਂਭ ਲਾ ਜੇ ਚੰਗੀ ਰਹੇਂਗੀ, ਠੀਕ ਵਾ ਨਾ? ਜੇ ਨਾ ਨਾ ਸਾਂਭਿਆ, ਨਾ ਆਪਣੇ ਵੱਲ ਚ ਲਿਆਂਦੀ ਗੱਲ ਤੂੰ, ਤੇ ਫਿਰ ਤੇ ਗਈ ਗੱਲ, ਫਿਰ ਤੇ ਅੱਗੇ ਮਨਜਿੰਦਰ ਸਿੰਘ ਵੀ ਉਹਦੇ ਵੱਲ ਹੀ ਆ, ਫਿਰ ਤੂੰ ਕੀ ਕਰੇਂਗੀ ਕੱਲੀ?
ਹੁਣ ਫਿਰ ਕਰਾਂ ਕੀ?
ਕਰਨਾ ਕੀ ਆ, ਆਪਣਾ ਜਾਦੂ ਹਾ ਸੱਸਾਂ ਵਾਲਾ ਜਿੱਦਾਂ ਵੀ ਹੁੰਦਾ ਵਾ ਕਰ ਹੁਣ।
ਮੈਂ ਤੇ ਆਨੀ ਆ ਇਹਦੀ ਬਾਂਹ ਤੇ ਨਹੀਂ, ਇਹਦੀ ਲੱਤ ਤੇ ਸੱਟ ਲੱਗਣੀ ਚਾਹੀਦੀ ਸੀ। ਪਈ ਤੇ ਰਹਿੰਦੀ ਅੰਦਰ।
ਨਹੀਂ, ਜਿੰਨੇ ਜਾਣਾ ਸੀ ਨਾ ਉਹਨੇ ਵੀਲ ਚੇਅਰ ਤੇ ਚੜ੍ਹ ਕੇ ਚੱਲ ਜਾਣਾ ਸੀਗਾ। ਅਗਲੇ ਨੇ ਕਹਿਣਾ ਮੈਨੂੰ ਚੁੱਕ ਕੇ ਗੱਡੀ 'ਚ ਬਿਠਾ ਲਓ ਤੇ ਚੁੱਕ ਕੇ ਲਾਹ ਲਓ, ਮੈਂ ਤੇ ਜਾਣਾ ਹੀ ਜਾਣਾ ਵਾ।
ਮੈਂ ਨੀ ਦੁਨੀਆ ਵੇਖ ਲਾ ਕਿੱਡੀ ਬੇਸ਼ਰਮ ਵਾ।
ਆਹੋ।
ਹੈ, ਘਰ ਸਾਰਾ ਦਿਨ ਬਾਂਹ ਲੈ ਕੇ ਪਈ ਰਹਿੰਦੀ ਉਹ ਤੇ ਵਿਆਹ ਨੂੰ ਮੂੰਹ ਚੁੱਕਿਆ ਤਾਂ।
ਨਾ ਤੇ ਫਿਰ ਤੂੰ ਕਹਿਣਾ ਸੀ ਨਾ ਵਿਆਹ ਚੱਲ ਜਾਏਂਗੀ ਤਾਂ ਕੰਮ ਧੰਦੇ ਉੱਠ ਕੇ ਕਰ ਲਿਆ ਕਰ ਫਿਰ।
ਨਹੀਂ, ਮੈਂ ਕਹਿਤਾ ਵਾ।
ਆਹੋ।
ਇਹ ਗੱਲ ਮੈਂ ਮੁੰਡੇ ਨੂੰ ਸੁਣਾਈ ਆ।
ਅੱਛਾ।
ਮੈਂ ਕਿਹਾ ਜੇ ਤੇ ਕਾਕਾ ਗਈ ਨਾ ਵਿਆਹ ਤੇ ਫਿਰ ਭੁੱਲ ਜਾ ਵੀ ਮੈਂ ਤੁਹਾਨੂੰ ਰੋਟੀਆਂ ਪਕਾ ਕੇ ਦਊਂਗੀ।
ਆਹ ਫਿਰ ਤੂੰ ਵੀ ਮੰਜੇ ਚੜ੍ਹ ਕੇ ਬਹਿ ਜੀ।
ਫਿਰ ਮੈਂ ਕਿਹਾ ਇੱਕੋ ਹੱਥ ਨਾਲ ਪਕਾਊ ਰੋਟੀਆਂ, ਮੈਂ ਵੀ ਨਹੀਂ ਪਕਾ ਕੇ ਦੇਣੀਆਂ।
ਆਹੋ। ਨਹੀਂ, ਪਰ ਗੱਲ ਤੇ ਇੱਥੇ ਮੁੱਕਦੀ ਆ ਵੀ ਜੇ ਹੁਣ ਤੂੰ ਜ਼ਬਾਨ ਚੋਂ ਕਿਹਾ ਵਾ ਵੀ ਨਹੀਂ ਜਾਣਾ ਤੇ ਬਸ ਫਿਰ ਹੁਣ ਤੂੰ ਨਾ ਜਾਣ ਦੇ, ਤੂੰ ਡਿੱਕਾ ਪਾ ਦੇ, ਬਸ ਪਸਾਦ ਪਾ ਦੇ, ਤੂੰ ਜਿੱਦਾਂ ਵੀ ਪੈਂਦਾ ਪਾ ਦੇ, ਤੂੰ ਖਲਾਰੇ ਪਾ ਦੇ, ਠੀਕ ਵਾ ਨਾ? ਆਪੇ ਰੁਕ ਜੂਗੀ।
ਚੱਲ ਕੋਈ ਨਹੀਂ।
ਐਡੀ ਗੱਲ ਤੇ ਨਹੀਂ ਆ ਕਿ ਬੇਜੋਰ ਹੋ ਕੇ ਚੱਲ ਜੂਗੀ। ਉਹ ਅਜੇ ਆਈ ਨੂੰ ਦਿਨ ਕਿਹੜੇ ਹੋਏ ਆ, 4 ਦਿਨ ਤਾਂ ਹੋਏ ਉਹਦੇ ਵਿਆਹ ਨੂੰ ਹੈ, ਤੇ ਬੇਜੋਰ ਹੋ ਜੂਗੀ। ਅਜੇ ਤੈਨੂੰ ਤੇਰੇ ਸੁਭਾਅ ਦਾ ਨਹੀਂ ਪਤਾ ਲੱਗਾ ਵੀ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ ਆ। ਲੋਕਾਂ ਨੂੰ ਤੇ ਸਾਲ ਸਾਲ ਲੰਘ ਜਾਂਦੇ ਆ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਸਾਲ ਇੱਕ ਲੱਗ ਗਿਆ ਮੈਨੂੰ ਟੱਬਰ ਦਾ ਪਤਾ ਹੀ ਲੱਗ ਗਿਆ ਵੀ ਕਿੱਦਾਂ ਦਾ ਸੁਭਾਅ ਵਾ ਕਿਹਦਾ, ਠੀਕ ਵਾ ਨਾ? ਤੇ ਇਹਨੂੰ ਆਈ ਨੂੰ ਅਜੇ ਦਿਨ ਕਿਹੜੇ ਹੋਏ ਆ, ਤੇ ਇਹਨੂੰ ਕੀ ਪਤਾ ਕੋਈ ਕਿੱਦਾਂ ਦਾ ਵਾ। ਤੇ ਥੋੜੀ ਜੀ ਨਾ ਆਪਣੇ ਦਿਮਾਗ ਤੋਂ ਕੰਮ ਲੈ, ਐਵੇਂ ਨਾ ਛੇਤੀ ਘਬਰਾ ਜਿਆ ਕਰ।
ਚੱਲ ਕੋਈ ਨਹੀਂ, ਹੁਣ ਮੈਂ ਖਲਾਰਾ ਪਾਇਆ ਖੜਾ, ਠੀਕ ਵਾ ਨਾ?
ਆਹੋ, ਬਸ ਠੀਕ ਵਾ।
ਚੱਲ ਇੰਨਾ ਬੜਾ ਵਾ ਹੌਸਲਾ ਹੋ ਗਿਆ ਤੇਰੇ ਕੋਲ ਨਾਲ।
ਤੇ ਗੱਲ ਸੁਣ ਮੇਰੀ, ਦਿਮਾਗ ਤੋਂ ਕੰਮ ਲਈ, ਐਵੇਂ ਕਾਹਲੀ ਨਾ ਪਈ ਕਿ ਸਾਰਾ ਟੱਬਰ ਫੇਰ ਤੇਰੇ ਤੇ ਚੜ ਜਾਏ ਵੀ ਤੂੰ ਆਹ ਕੰਮ ਕੀਤਾ ਵਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਆਹੋ, ਏਦਾਂ ਦਾ ਕੰਮ ਕਰੀ ਕਿ ਸੱਪ ਵੀ ਮਰ ਜਾਏ ਤੇ ਲਾਠੀ ਨਾ ਟੁੱਟੇ।
ਆਹੋ। ਚੱਲ ਕੋਈ ਨਹੀਂ, ਸੋਚ ਕੇ ਕਰੂੰਗੀ।
ਆਹੋ। ਆਹੋ, ਠੀਕ ਵਾ।
ਚੰਗਾ ਫਿਰ ਜਾਨੀ ਆ।
ਤੇ ਬਹਿ ਜਾ, ਮੈਂ ਚਾਹ ਬਣਾਉਣੀ ਨੇੜੇ ਘੁੱਟ ਘੁੱਟ।
ਉਹ ਨਹੀਂ ਨਹੀਂ, ਘਰ ਫੇਰ ਕੋਈ ਨਾ ਕੋਈ ਪਵਾੜਾ ਖਾਨਾ ਆਇਆ ਹੋਣਾ।
ਦੱਸ, ਏਦਾਂ ਹੀ ਆਉਂਦੀ ਆ ਤੂੰ ਤਾਂ ਏਦਾਂ ਹੀ ਚੱਲ ਜਾਂਦੀ ਆ।
ਉਹ ਕੋਈ ਗੱਲ ਨਹੀਂ, ਜਿਹੜੀ ਸਲਾਹ ਮੈਂ ਲੈਣ ਆਈ ਸੀ ਮੈਨੂੰ ਮਿਲ ਗਈ ਹੈ।
ਲੈ
ਚੰਗਾ।
ਚੱਲ ਚੰਗਾ। ਦੱਸ ਹੈ, ਹੱਦ ਹੀ ਹੋ ਗਈ ਇਹਦੇ ਵਾਲੀ ਤੇ, ਘੋੜੇ ਤੇ ਸਵਾਰ ਆ ਜਾਂਦੀ ਚੜ੍ਹ ਕੇ ਮੇਰੇ ਤੇ ਹੀ। ਦੱਸ, ਮੈਂ ਹੀ ਫੋਨ ਕੀਤਾ, ਇਹਨੂੰ ਕਿੱਦਾਂ ਪਤਾ ਲੱਗ ਗਿਆ? ਇੱਕ ਤੇ ਉਹਦਾ ਭਰਾ ਸ਼ਦਾਈ ਆ। ਦੱਸ ਬੇਵਕੂਫਾ, ਜੇ ਤੈਨੂੰ ਮੈਂ ਦੱਸ ਹੀ ਦਿੱਤਾ ਵਾ ਤੇ ਤੂੰ ਕਮ ਸੇ ਕਮ ਇੰਨਾ ਤੇ ਪਰਦਾ ਪਾ ਲਾ ਵੀ ਆਂਟੀ ਨੇ ਦੱਸਿਆ ਕਿ ਅੰਕਲ ਨੇ ਦੱਸਿਆ ਵਾ। ਬਹੁਤਾ ਹੀ ਮੂਰਖ ਮੈਂ ਤੇ ਕਹਿੰਦੀ ਆ। ਚੱਲ ਜਿੱਦਾਂ ਕਿੱਦਾਂ ਵੀ ਕਰਕੇ ਗੱਲ ਤੇ ਸਾਂਭ ਲਈ ਆ ਮੈਂ, ਇਹਦੇ ਦਿਮਾਗ ਚੋਂ ਕੀੜਾ ਤੇ ਨਿਕਲ ਗਿਆ ਵਾ ਵੀ ਮੈਂ ਨਹੀਂ ਫੋਨ ਕੀਤਾ, ਕਿ ਹੋਰ ਨੇ ਕੀਤਾ ਹੋਊਗਾ। ਚੱਲ ਵੇਖੋ ਹੁਣ ਅੱਗੇ ਕੀ ਕਰਦੀ ਆ। ਆਈ ਤੇ ਬੜੀ ਘੋੜੇ ਤੇ ਚੜ੍ਹ ਕੇ ਸੀਗੀ, ਹੁਣ ਜਾ ਕੇ ਵੇਖੋ ਕੀ ਕਰਦੀ ਆ। ਨਵਾਂ ਕਾਂਡ ਕਰਨਾ ਹੁਣ ਇਹਨੇ ਕੋਈ। ਚੱਲ ਮਾਲਕ ਸੁੱਖ ਰੱਖੇ, ਜੋ ਵੀ ਕਰੂਗੀ ਹੁਣ ਸਿੱਧੀਆਂ ਹੀ ਪਾਏ ਮਾਲਕ ਇਹਦੀਆਂ। ਤੇ ਹੁਣ ਨਹੁੰ ਵਾਸਤੇ ਆ ਜੇ, ਨਹੀਂ ਤੇ ਇਹਨੇ ਫੇਰ ਚੰਡੀ ਬਣ ਕੇ ਮੇਰੇ ਤੇ ਚੜਨਾ ਆਣ ਕੇ। ਚੱਲ ਮਨਾ ਉੱਠ, ਗੰਦ ਤਾਂ ਅਜੇ ਪਿਆ ਹੀ ਆ, ਖਲਾਰਾ ਚੁੱਕ।
ਚੱਲ ਪ੍ਰਭ ਨੇ ਸਕੀਮ ਤੇ ਮੈਨੂੰ ਚੰਗੀ ਦਿੱਤੀ ਆ। ਹੈਂ, ਹੁਣ ਆ ਗਿਆ ਵਾ ਟਾਈਮ ਸੱਸਾਂ ਵਾਲਾ ਰੋਹ ਵਿਖਾਲਣ ਦਾ। ਹੁਣ ਇਹਨੂੰ ਆਪਣਾ ਰੋਹ ਮੈਂ ਵਿਖਾਲਣੀ ਆ। ਇਹ ਤੇ ਥੋੜਾ ਜਿਹਾ ਦਬਕਾ ਮਾਰਦੀ ਆ, ਇਹਨੇ ਉਦਾਂ ਨੀਗਾ ਰੋਖ ਆਉਣਾ। ਇਹ ਤੇ ਭੂਏ ਚੜ ਗਈ ਆ ਸਨੀ ਦੇ ਮਗਰ ਲੱਗ ਕੇ। ਹੈਂ, ਤੇ ਸਨੀ ਕਿਹੜਾ ਘਰ ਰਹਿੰਦਾ ਵਾ? ਇਹਨੂੰ ਤੇ ਮੈਂ ਦੱਸਣੀ ਆ ਨਾ ਪਤਾ ਵੀ ਜੇ ਮੰਜੀ ਤੇ ਬਹਿਣਾ ਵਾ ਨਾ ਤੇ ਫਿਰ ਵਿਆਹ ਨੀਗਾ ਜਾਣਾ, ਤੇ ਜੇ ਵਿਆਹ ਜਾਣਾ ਤੇ ਉੱਠ ਤਾਂ ਕਰ ਸਾਰੇ ਕੰਮ। ਚੱਲ ਹਾਂ ਜਰਾ ਕੁ।
ਇਹ ਸਵੇਰੇ ਸਵੇਰੇ ਇੱਧਰ ਕੀ ਲੈਣ ਚੱਲ ਗਈ ਆ? ਰੱਬ ਸੁੱਖ ਰੱਖੇ, ਇਹਨੇ ਆਣ ਕੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਪਾਉਣੀ ਆ। ਚਲੋ ਵੇਖੋ ਕੀ ਕਰਦੀ ਹੈ।
ਇੱਧਰ ਆ, ਕਿੱਥੇ ਚੱਲੀ ਆ? ਗੱਲ ਸੁਣ ਇੱਧਰ ਆ।
ਦੱਸੋ ਕੀ ਗੱਲ ਆ?
ਕਿੱਥੋਂ ਸਵੇਰੇ ਸਵੇਰੇ ਗਸ਼ਤ ਕਰਦੀ ਆਈ ਆ?
ਗਸਤ ਕਾਹਦੀ ਕਰਨੀ ਆ?
ਹੈਂ?
ਉਦਾਂ ਹੀ ਗਈ ਸੀ ਪ੍ਰਭ ਘਰ।
ਮੇਰੀ ਸੁਣ ਲੈ ਗੱਲ, ਜੇ ਹੁਣ ਕੋਈ ਮਾੜੀ ਚੰਗੀ ਗੱਲ ਕਰੇ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਦੱਸਾਂ ਗੱਲ।
ਲਓ ਜੀ ਦੱਸੋ, ਮੈਂ ਕਿਹੜੀਆਂ ਮਾੜੀਆਂ ਚੰਗੀਆਂ ਗੱਲਾਂ ਕਰਦੀ ਆ? ਕੀ ਕਰਤਾ ਮੈਂ? ਕਿਹੜਾ ਨੁਕਸਾਨ ਕਰਤਾ ਤੁਹਾਡਾ ਜਿਹੜਾ ਉੱਡ ਉੱਡ ਕੇ ਮੈਨੂੰ ਪੈਣ ਡੇ ਜੇ? ਹੈ ਕਦੀ ਤੇ ਚੱਜ ਨਾਲ ਬੋਲਿਆ ਕਰੋ ਮੇਰੇ ਨਾਲ, ਜਦੋਂ ਨਹੀਂ ਉਦੋਂ ਹੀ ਤਾਂ ਉੱਡ ਉੱਡ ਕੇ ਪੈਂਦੇ ਜੇ ਮੈਨੂੰ।
ਗੱਲ ਤੇਰੇ ਨਾਲ ਮੈਂ ਕੀ ਕਰਾਂ, ਜੇ ਕੋਈ ਕੰਮ ਸਵਾਦਾ ਕਰੇ ਤਾਂ ਹੀ ਆ ਨਾ।
ਕੀ ਮੈਂ ਕੰਮ ਮਾੜਾ ਕਰਤਾ? ਸਾਰਾ ਦਿਨ ਤੇ ਮੈਂ ਤੁਰੀ ਰਹਿੰਦੀ ਆ, ਹੈ ਕਦੀ ਕੱਪੜੇ ਧੋ ਲਾ, ਕਦੀ ਭਾਂਡੇ ਮਾਂਜ ਲਾ, ਕਦੀ ਰੋਟੀਆਂ ਪਕਾ ਲਾ। ਨਾ ਹੁਣ ਮੇਰੀ ਖਲਾਸੀ ਨਹੀਂ ਕਰਨੀ? ਆਹ ਵੇਖੋ,
ਮੇਰੀ ਪਹਿਲਾਂ ਗੱਲ ਸੁਣ, ਮੈਂ ਤੇ ਉਹਦਾ ਨਾਂ ਨਹੀਂ ਲੈਂਦਾ, ਉਹ ਕਿਹੜੀ ਘੱਟ ਵਾ, ਉਹ ਹੀ ਪੱਟੀਆਂ ਪੂੜੀਆਂ ਬਣਾਉਂਦੀ ਤੈਨੂੰ।
ਮੈਨੂੰ ਕੋਈ ਪੱਟੀ ਨਹੀਂ ਪੜਾਉਂਦਾ, ਮੈਂ ਨਿਆਣੀ ਨੀ ਗੀ, ਠੀਕ ਵਾ ਨਾ? ਸਮਝਦਾਰ ਵਾਂ, ਮੈਨੂੰ ਸਾਰੀ ਸਮਝ ਆਉਂਦੀ ਆ।
ਨਿਆਣਾ ਮੈਂ ਵੀ ਨੀਗਾ, ਸਮਝ ਗਿਆ ਨਾ?
ਨਿਆਣਾ ਨੀਗਾ।
ਤੇਰੇ ਨਾਲ ਇੰਨਾ ਚਿਰ ਮੈਂ ਹੀ ਕੱਢ ਛੱਡਿਆ ਵਾ, ਹੋਰ ਕੋਈ ਹੁੰਦਾ ਤੇ ਬੰਦਾ ਕਦੋਂ ਦਾ ਮਰ ਜਾਣਾ ਕੋਈ ਖਾ ਕੇ।
ਮੇਰੇ ਨਾਲ ਕੱਢ ਛੱਡਿਆ ਵਾ। ਉਹ ਮੈਂ ਹੀ ਚੰਗੀ ਜਿਹੜੇ ਤੇਰੇ ਘਰ ਵਸ ਗਈ ਆ, ਕੋਈ ਹੋਰ ਹੁੰਦੀ ਤੇ ਵਸਦੀ ਨਾ।
ਉਹ ਜਾ ਜਾ ਕੰਮ ਕਰ ਆਪਣਾ, ਕਿੱਡੇ ਮਿਹਣੇ ਮਾਰਨ ਡਈ ਆ।
ਮਿਹਣੇ ਮਾਰਨ ਡਈ ਆ। ਹੋਰ ਜੀ ਮੂੰਹ ਚੁੱਕਿਆ ਤੇ ਤੂੰ ਉਧਰੋਂ ਕੋ ਆਈ ਆ, ਤੂੰ ਉਧਰੋਂ ਗਸਤ ਕਰਦੀ ਆਈ ਆ। ਕਦੀ ਚੱਜ ਨਾਲ ਵੀ ਬੋਲਿਆ ਕਰ ਮੇਰੇ ਨਾਲ।
ਚੱਜ ਨਾ ਬੋਲਿਆ ਕਰ, ਕੰਮ ਹੀ ਤੇਰੇ ਇਸ ਤਰ੍ਹਾਂ ਦੇ ਆ, ਦੱਸਣਾ ਕੀ ਤੈਨੂੰ, ਕਰਦੀ ਕੀ ਫਿਰਦੀ ਆ।
24 ਘੰਟੇ ਵਢੂ ਵਢੂ ਕਰਦੇ ਰਹਿਣਾ। ਦੱਸਣਾ ਕੀ ਆ?
ਜਾ ਜਾ ਚਾਹ ਚੂਹ ਬਣਾ।
ਚਾਹ ਬਣਾ, ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਕਰਿਆ ਕਰੋ।
ਮੇਰੀ ਸੁਣ ਲੈ ਗੱਲ, ਉਹ ਕੁੜੀ ਨੂੰ ਨਾ ਗਈ, ਉਹਦੀ ਉਹ ਬਾਂਹ ਸੱਟ ਲੱਗੀ, ਆਪ ਆਪ ਬਣਾਈ ਚਾਹ।
ਚੰਗਾ ਆਪ ਬਣਾ ਕੇ ਪੀ ਲਓ ਫਿਰ।
ਜ਼ਬਾਨ ਕਿਤਨਾ ਚੱਲਦੀ ਆ ਤੁਤਰ ਤੁਤਰੇ ਦੀ, ਕਹਿਣਾ ਤੇ ਦੇਣਾ ਨਹੀਂ।
ਵੇਖਾਂ ਮਹਾਰਾਣੀ ਕਿੱਦਾਂ ਫੋਨ ਚਲਾਉਣ ਡਈ ਆ, ਕਿੱਦਾਂ ਉਂਗਲਾਂ ਚੱਲਦੀਆਂ ਇਹਦੀਆਂ, ਹੈ ਕੰਮ ਕਰਨ ਲੱਗਿਆਂ ਇਹਦੇ ਹੱਥ ਸੌਂ ਜਾਂਦੇ ਆ। ਇਹਨੂੰ ਤਾਂ ਮੈਂ ਮੱਤ ਦਿੰਨੀ ਆ। ਮਹਾਰਾਣੀ ਜੀ ਆ ਫੋਨ ਵਿੱਚੋਂ ਬਾਹਰ ਆਓ ਤੇ ਬਾਹਰਲੀ ਦੁਨੀਆ ਵੱਲ ਵੀ ਕਿਤੇ ਝਾਤੀ ਮਾਰੋ ਕਿ ਇੱਥੇ ਹੀ ਸਮਾ ਜਾਣਾ ਅੰਦਰ ਹੀ ਤੁਸੀਂ। ਹੈ ਹੁਣ ਜ਼ੁਬਾਨ ਕੋ ਅੰਦਰ ਪਾਈ ਆ, ਫੁੱਟ ਪਾ ਕੁਛ।
ਹਾਂਜੀ ਮੰਮੀ ਜੀ।
ਹਾਂਜੀ ਮੰਮੀ ਜੀ ਤੇ ਬੜੀ ਭੋਲੀ ਹੁੰਦੀ ਆ ਕਿਤੇ। ਮੇਰੀ ਗੱਲ ਸੁਣ ਲੈ ਧਿਆਨ ਨਾਲ। ਮੈਂ ਸੁਣਿਆ ਸੀ ਸਨੀ ਕੋ ਵੀ ਤੂੰ ਕਹਿੰਦੀ ਆ ਵੀ ਮੈਂ ਵਿਆਹ ਜਾਣਾ ਹੀ ਜਾਣਾ ਵਾ, ਤੇ ਜੇ ਤੂੰ ਵਿਆਹ ਜਾਣਾ ਵਾ ਨਾ ਤੇ ਫਿਰ ਤੂੰ ਕੰਮ ਵੀ ਕਰ ਸਕਦੀ ਆ। ਇੱਕ ਹੱਥ ਨਾਲ ਪੁੱਤ ਆਟਾ ਵੀ ਗੁੱਝ ਜਾਂਦਾ ਵਾ ਤੇ ਝਾੜੂ ਵੀ ਇੱਕ ਹੱਥ ਨਾਲ ਹੀ ਲਾਈਦਾ ਵਾ, ਦੋਵਾਂ ਦੋਵਾਂ ਨਾਲ ਲਾਈਦਾ।
ਮੰਮੀ ਮੰਮੀ ਜੀ, ਰੁਕ ਜਾਓ 4 ਕੁ ਦਿਨ, ਮੈਂ ਕਰ ਹੀ ਲਿਆ ਕਰਨਾ। ਅੱਗੇ ਵੀ ਮੈਂ ਸਾਰਾ ਕੰਮ ਕਰਦੀ ਸੀ, ਹੁਣ ਵੀ ਮੈਂ ਠੀਕ ਹੋ ਜਾਊਗੀ ਤੇ ਮੈਂ ਕਰਨਾ ਹੀ ਆ।
ਤੇ ਹੁਣ ਕੌਣ ਕਰੇ? ਹੁਣ ਮੰਮੀ ਜੀ ਕਰੇ? ਹੈ ਮੈਂ ਤੇ ਰਹਿ ਹੀ ਗਈ ਆ ਕੰਮ ਕਰ ਕਰਕੇ। ਆ ਮੇਰੇ ਹਾਲਾਤ ਤੇ ਤੈਨੂੰ ਤਰਸ ਨਹੀਂ ਮਾਸਾ ਆਉਂਦਾ? ਕੰਮ ਕਰ ਕਰਕੇ ਮੇਰੀ ਤੇ ਜੂਨ ਹੀ ਵਿਗੜ ਗਈ ਆ। ਕੋ ਥੋੜਾ ਬਹੁਤਾ ਤਰਸ ਕਰ ਮੇਰੇ ਤੇ। ਤੇ ਜੇ ਵਿਆਹ ਨਾ ਨਾ ਜਾਏਂਗੀ ਤੇ ਫੇਰ ਕੋਈ ਨਹੀਂ, ਫੇਰ ਭਾਵੇਂ 10 ਦਿਨ ਮੰਜੀ ਤੇ ਬਹਿ ਜਾ, ਫੇਰ ਨਹੀਂ ਕੋਈ ਗੱਲ। ਹੁਣ ਦੱਸ ਫੈਸਲਾ ਕੀ ਹੈ ਤੇਰਾ?
ਮੈਂ ਕਿਹੜਾ ਕਿਹਾ ਮੈਂ ਵਿਆਹ ਜਾਣਾ, ਗੁਸ਼ਰਨ ਹੀ ਕਹਿੰਦੇ ਆ ਕਿ ਚੱਲ ਜਾਵਾਂਗੇ।
ਮੈਂ ਕਿਹੜਾ ਕਿਹਾ ਵਾ? ਹੈ ਰੋਣਾ ਤਾਂ ਤੇਰਾ ਉੱਤੇ ਰੱਖਿਆ ਵਾ, ਰੋਣ ਤਾਂ ਤੈਨੂੰ ਝੱਟ ਆ ਜਾਂਦਾ ਵਾ। ਉਹ ਨਹੀਂ ਬੋਲਦਾ, ਉਹਦੇ ਵਿੱਚ ਤੂੰ ਬੋਲਦੀ ਆ। ਉਹ ਫੇਰ ਗਾੜੀ ਗੱਲਾਂ ਕਰਦਾ ਵਾ, ਨਹੀਂ ਉਹਦੀ ਤੇ ਕੋਈ ਹਿੰਮਤ ਹੀ ਹੈ ਨਹੀਂ ਮੇਰੇ ਸਾਹਮਣੇ ਜ਼ੁਬਾਨ ਵੀ ਖੋਲ ਦੇ। ਮੇਰਾ ਪੁੱਤ ਤੇ ਇੰਨਾ ਸਾਊ ਤੇ ਨੇਕ ਸੀ ਨਾ, ਹਰ ਇੱਕ ਗੱਲ ਮੈਨੂੰ ਪੁੱਛ ਕੇ ਕਰਦਾ ਹੁੰਦਾ ਸੀ। ਜਿੱਦਣ ਦੀ ਤੂੰ ਉਹਦੀ ਜ਼ਿੰਦਗੀ 'ਚ ਆ ਗਈ ਆ ਨਾ, ਉਦਣ ਦਾ ਤਾਂ ਮਾਂ ਨੂੰ ਕਮਾਉਣੋਂ ਵੀ ਹਟ ਗਿਆ ਵਾ। ਇਹੋ ਜਿਹਾ ਕੰਮ ਕਰਤਾ ਵਾ ਤੂੰ।
ਵੇਖਾਂ ਹਾਂ ਕਿੱਧਰ ਨੂੰ ਬਲੇਡ ਸੁੱਟਣ ਡਈ ਆ ਹੁਣ।
ਲੈਣੀ।
ਆਹੋ, ਰੋਲਾ ਰੋਲਾ ਬਹਿ ਕੇ ਹੁਣ ਘੜੀ। ਆਹੋ, ਤੇ ਸੁਖਣਾ ਸੁੱਖ ਮੇਰੀ ਸੱਸ ਮਰ ਜੇ ਛੇਤੀ ਛੇਤੀ, ਠੀਕ ਵਾ ਨਾ? ਯਾਦ ਰੱਖੀ ਮੇਰੀ ਗੱਲ, ਜੇ ਵਿਆਹ ਜਾਣਾ ਵਾ ਨਾ ਤੇ ਫਿਰ ਕੰਮ ਵੀ ਘਰ ਦੇ ਕਰਨੇ ਪੈਣੇ ਆ, ਤੇ ਜੇ ਵਿਆਹ ਨਹੀਂ ਜਾਣਾ ਤੇ ਫਿਰ 10 ਦਿਨ ਤੈਨੂੰ ਮੰਜੀ ਤੇ ਹੋਰ ਲੰਗਰ ਦੇ ਦੂੰਗੀ ਮੈਂ। ਸੋਚ ਲਈ ਇੱਕ ਵਾਰੀ।
ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਤੇ ਮੰਮੀ ਨੂੰ ਕਦੀ ਕੁਝ ਕਿਹਾ ਵੀ ਨਹੀਂ ਆ। ਮੰਮੀ ਪਤਾ ਨਹੀਂ ਮੇਰੇ ਨਾਲ ਇਦਾਂ ਕਿਉਂ ਕਰਦੇ ਆ। ਮੈਂ ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਆ। ਜੇ ਮੇਰੀ ਬਾਂਹ ਨਾ ਟੁੱਟਦੀ, ਮੈਂ ਤੇ ਸਾਰਾ ਕੰਮ ਆਪੇ ਕਰ ਲਿਆ ਕਰਨਾ ਸੀ। ਮੰਮੀ ਨੂੰ ਤੇ ਮੈਂ ਕਿਹਾ ਹੀ ਨਹੀਂ ਕਰਨਾ। ਚੱਲ ਕੋਈ ਨਹੀਂ, ਔਖੀ ਸੌਖੀ ਹੋ ਕੇ ਹੁਣ ਝਾੜੂ ਲਾ ਹੀ ਦਿੰਨੀ ਆ।
ਉਹ ਪੁੱਤ, ਤੇਰੇ ਤੇ ਸੱਟ ਲੱਗੀ, ਤੂੰ ਕਿਹੜੇ ਕੰਮੀ ਲੱਗੀ ਆ?
ਨਹੀਂ, ਕੋਈ ਨਹੀਂ।
ਉਹ ਨਹੀਂ, ਛੱਡ ਦੇ ਮੇਰਾ ਪੁੱਤ, ਬਹਿ ਤੂੰ ਇੱਥੇ, ਬਹਿ ਜਾ, ਬਹਿ ਜਾ। ਉਹ ਜੀਵਨੇ, ਇੱਧਰ ਆ, ਕਿੱਥੇ ਆ ਤੂੰ?
ਕਿਹੜੀ ਅੱਗ ਲੱਗ ਗਈ ਆ ਜਿਹੜੀ ਜੀਵਨ ਨੇ ਬੁਝਾਉਣੀ ਆ? ਕੀ ਹੋ ਗਿਆ?
ਉਹ ਦਿਮਾਗ ਤੇਰਾ ਕੰਮ ਕਰਦਾ ਵਾ? ਆ ਕੀ ਕਰਾਉਣ ਡਈ ਕੁੜੀ ਕੋ?
ਕੀ ਕਰਾਤਾ ਕੁੜੀ ਕੋ ਮੈਂ?
ਹੈਂ?
ਕੁਛ ਬੋਲੋਗੇ ਤੇ ਪਤਾ ਲੱਗੂਗਾ।
ਇਹ ਤੇਰੀ ਮਾਂਜਾ ਫੇਰਨ ਡਈ ਆਉਂਦਿਆਂ ਨੂੰ।
ਮਾਂਜਾ ਫੇਰਨ ਦੀ ਵਿਖਾਵਾ ਕਰਦੀ ਫਿਰਦੀ ਆ, ਸਾਰਾ ਮੈਨੂੰ ਪਤਾ ਵਾ ਇਹਦਾ। ਮਾਂਜੇ ਫੇਰਨੇ ਇਹਨੇ, ਉਦੋਂ ਦੀ ਮੈਂ ਹੱਫ ਗਈ ਆ ਕੰਮ ਕਰ ਕਰਕੇ।
ਉਹ ਨਾ ਸ਼ਰਮ ਕਰਿਆ ਕਰ। ਜੇ ਤੇਰੀ ਧੀ ਹੁੰਦੀ ਤਾਂ ਵੀ ਇਸ ਤਰ੍ਹਾਂ ਕਰਿਆ ਕਰਨਾ ਸੀ, ਹੈ?
ਸ਼ਰਮ ਕਰਿਆ ਕਰ। ਮੈਂ ਕਿਹੜਾ ਪਾਪ ਕਰਤਾ ਵਾ ਜਿਹੜਾ ਮੇਰੇ ਸਿਰ ਤੇ ਚੜ ਕੇ ਬਹਿਣ ਡੇ ਜੇ ਸਾਰਾ ਟੱਬਰ?
ਕਿ ਬਹਿਣ ਡੇ ਇੱਥੇ। ਕੀ ਕਿਤੇ ਮਾਰਾਂ ਤੇਰੇ ਕੰਨ ਤੇ ਲੱਗ ਜੇ ਤੈਨੂੰ ਪਤਾ।
ਆਹੋ, ਮਾਰੋ ਮਾਰੋ ਨਹੁੰ ਦੇ ਸਾਹਮਣੇ ਹੈ, ਇਹਦੀ ਚੜ ਮਚੇ, ਇਹ ਹੋਰ ਸਿਰ ਤੇ ਚੜ ਕੇ ਬਵੇ ਮੇਰੇ, ਠੀਕ ਵਾ ਨਾ?
ਚੜ੍ਹ ਕੇ ਬਹੇ।
ਚੁੱਕੋ ਚੁੱਕੋ ਹੱਥ ਚੁੱਕੋ, ਰੁਕ ਕੇ ਗਏ, ਮਾਰੋ ਮੇਰੇ ਮਾਰੋ।
ਚੱਲ ਕੰਮ ਕਰ ਆਪਣਾ ਜਾ ਕੇ ਕਿਤੇ।
ਕੰਮ ਕਰ ਆਪਣਾ, ਹੱਦ ਹੋ ਗਈ ਤੁਹਾਡੇ ਵਾਲੀ।
ਮੇਰੀ ਗੱਲ ਸੁਣ, ਮੁੜ ਕੇ ਨਾ ਇਹਨੂੰ ਡਾਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਇੰਨਾ ਹੇਜ ਆਉਂਦਾ ਵਾ ਨਾ ਤੇ ਆ ਫੜ ਕੇ ਫੇਰ ਲਓ, ਠੀਕ ਵਾ ਨਾ?
ਤੇ ਤੈਨੂੰ ਗੋਲੀ ਵੱਜੀ ਆ?
ਗੋਲੀ ਵੱਜੀ ਆ।
ਕਰਦੀ ਕੀ ਫਿਰਦੀ ਆ, ਕਦੀ ਉਹ ਘਰ, ਕਦੀ ਉਹ ਘਰ। ਚੰਗਾ ਪੁੱਤ, ਕੋਈ ਗੱਲ ਨਹੀਂ ਕੀ ਹੈ, ਅਸੀਂ ਤੇਰੇ ਨਾਲ ਵਾਂ, ਠੀਕ ਆ ਨਾ? ਇਹਦਾ ਦਿਮਾਗ ਖਰਾਬ ਹੋ ਗਿਆ ਇਹਦਾ।
ਨਹੀਂ ਨਹੀਂ, ਮੈਂ ਨਹੀਂ ਉਹਨਾਂ
ਇਹਨੂੰ ਮੈਂ ਬੜਾ ਸਮਝਾਉਣਾ, ਮੈਂ ਕਿਹਾ ਨਾ ਕਰਿਆ ਕਰ, ਨਾ ਕਰਿਆ ਕਰ ਇਸ ਤਰ੍ਹਾਂ, ਤੇ ਤੂੰ ਮੇਰਾ ਪੁੱਤ ਦਿਲ ਤੇ ਨਾ ਲਾਈਂ ਕੋਈ, ਹੈ? ਚੱਲ ਮੇਰਾ ਪੁੱਤ, ਜਾ ਕੇ ਨਾ ਅੰਦਰ ਚਾਹ ਚੂ ਬਣਾ ਕੇ ਪੀ। ਇਹਨੇ ਪਤਾ ਨੀ ਚੰਗਾ ਭਲਾ ਘਰ ਵਸਣ ਡਿਆ, ਹੋਰੇ ਥੇ ਕਰਾ ਕੇ ਬਹਿਣਾ ਇਹਨੇ। ਕਰਦੀ ਕੀ ਫਿਰਦੀ ਐ।